ਇੱਕ ਗੁਰਦਾਸਪੁਰ ਦੇ ਪਿੰਡ ਦੇ ਵਿੱਚ ਇੱਕ ਸਕੂਲ ਜਿਹੜਾ ਹੜ੍ਹ ਕਰਕੇ ਡੁੱਬਦਾ ਨਜ਼ਰ ਆਇਆ ਤੇ ਉਸ ਦੇ ਵਿੱਚ ਕਈ ਵਿਦਿਆਰਥੀ ਤੇ ਅਧਿਆਪਕ ਫਸੇ ਵੀ ਦਿਖੇ ਗਏ।
ਹਜ਼ਾਰਾਂ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਹੈ। ਘਿਰੇ ਹੋਏ ਪਾਣੀ ਦੇ ਵਿੱਚ ਸਕੂਲ ਦੇ ਵਿੱਚ ਜਿਹੜਾ ਹੈਗਾ ਖੜਾ, ਛੋਟੇ ਛੋਟੇ ਬੱਚੇ ਹੈ, ਉਹਨਾਂ ਦੇ ਮਾਪੇ ਚਿੰਤਾ 'ਚ ਡੁੱਬੇ ਹੋਏ ਹੈ। ਮਾਪੇ ਪ੍ਰਬੰਧਕਾਂ ਨੂੰ ਫੋਨ ਕਰ ਰਹੇ ਆ, ਪ੍ਰਸ਼ਾਸਨ ਨੂੰ ਫੋਨ ਕਰ ਰਹੇ ਆ, ਕਿਉਂ ਨਹੀਂ ਪ੍ਰਬੰਧਕ ਸਮੇਂ ਸਿਰ ਫੈਸਲਾ ਲੈ ਸਕੇ? ਔਰ ਇੱਕੋ ਵੇਲੇ ਦਰਿਆਵਾਂ 'ਚ ਢਾਈ ਲੱਖ ਕਿਊਸੈਕ ਦੇ ਕਰੀਬ ਕੱਲ੍ਹ ਵੀ ਪਾਣੀ ਛੱਡਿਆ ਜਾ ਰਿਹਾ ਸੀ, ਅੱਜ ਵੀ ਛੱਡਿਆ ਜਾ ਰਿਹਾ। ਮੁੱਖ ਮੰਤਰੀ ਨੇ ਸਥਿਤੀ ਨੂੰ ਦੇਖਦਿਆਂ ਆਪਣਾ ਹੈਲੀਕਾਪਟਰ ਵੀ ਹੜ੍ਹ ਮਾਰੇ ਖੇਤਰ 'ਚ ਮੌਕੇ 'ਤੇ ਛੱਡਿਆ। ਛਾਪਾ ਮਾਰਨਾ ਹੋਵੇ ਤਾਂ ਸ਼ਾਇਦ ਪੰਜਾਬ ਵਾਲਿਆਂ ਨੂੰ ਪੁੱਛਦੇ ਵੀ ਨਾ ਹੋਣ, ਪਰ ਹੁਣ ਜਦੋਂ ਪੰਜਾਬ ਦੇ ਲੋਕ ਬਿਪਤਾ 'ਚ ਘਿਰੇ ਹੋਏ ਆ, ਤਾਂ ਇਹ ਵੀ ਤਾਂ ਸ਼ਾਇਦ ਕੇਂਦਰ ਸਰਕਾਰ ਨੂੰ ਨਜ਼ਰ ਆਉਂਦਾ ਹੋਵੇਗਾ ਨਾ। ਇੰਨੇ ਵਰਦੇ ਮੀਂਹ ਦੇ ਵਿੱਚ ਵੀ, ਗੋਡੇ ਗੋਡੇ ਪਾਣੀ 'ਚ ਵੀ ਕੁੜੀ ਨੇ ਆਪਣਾ ਜਿਹੜਾ ਪੰਚਿੰਗ ਬੈਗ ਹੈ ਉਹ ਦਰਖਤ ਨਾਲ ਟੰਗਿਆ ਵਾ ਤੇ ਪ੍ਰੈਕਟਿਸ ਕਰ ਰਹੀ ਹੈ। ਕੁੜੀ ਦੀ ਜਿਹੜੀ ਝੌਂਪੜੀ ਹੈ ਉਹ ਵੀ ਪਾਣੀ 'ਚ ਡੁੱਬ ਚੁੱਕੀ ਹੈ। ਉਹਦੀ ਮਾਂ ਦਾ ਜਿਹੜਾ ਚੁੱਲ੍ਹਾ ਹੈ ਉਹ ਵੀ ਪਾਣੀ 'ਚ ਰੁੜ ਗਿਆ। ਇੱਕ ਡੰਗ ਸ਼ਾਇਦ ਰੋਟੀ ਮਿਲੀ ਹੋਏਗੀ ਕਿ ਨਹੀਂ ਮਿਲੀ ਹੋਏਗੀ, ਚੁੱਲ੍ਹਾ ਜ਼ਰੂਰ ਰੁੜ ਗਿਆ, ਪਰ ਪੂਜਾ ਰਾਣੀ ਦਾ ਹੌਸਲਾ ਉਹ ਹੜ੍ਹ ਦਾ ਪਾਣੀ ਰੋੜ ਨਹੀਂ ਸਕਿਆ। ਉਸੇ ਤਰੀਕੇ ਨਾਲ, ਉਸੇ ਬੁਲੰਦੀ ਨਾਲ ਆਪਣੀ ਪ੍ਰੈਕਟਿਸ ਤੇ ਡਟੀ ਵੀ ਹੈ।
ਹਾਈ ਕੋਰਟ ਦੇ ਵਿੱਚ ਪਿਛਲੇ ਤਿੰਨ ਮਹੀਨਿਆਂ ਤੋਂ ਪੁਰਾਣੇ ਜਾਂ ਫਿਰ ਤਿੰਨ ਮਹੀਨਿਆਂ ਤੋਂ ਲਟਕ ਰਹੇ ਕੇਸ ਨੇ ਜਿਹੜੇ ਉਹ ਜਲਦ ਤੋਂ ਜਲਦ ਹਾਈ ਕੋਰਟ ਨੂੰ ਨਿਪਟਾਉਣ ਦੀ ਗੱਲ ਆਖੀ ਹੈ।
ਲੰਮੇ ਸਮਿਆਂ 'ਚ ਕੇਸ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਲੋਕਾਂ ਦੀ ਖੱਜਲ ਖੁਆਰੀ ਵੀ ਵੱਧਦੀ ਹੈ। ਸੋ ਸੁਪਰੀਮ ਕੋਰਟ ਦੇ ਫੈਸਲੇ ਨਾਲ ਲੱਗਦਾ ਹੈ ਕਿਸੇ ਹੱਦ ਤੱਕ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ। ਕਿ ਹਰਿਆਣਾ ਵਿਧਾਨ ਸਭਾ 'ਚ ਐਲਾਨ ਕੀਤਾ ਹੈ ਕਿ ਜਿਹੜੇ ਚੁਰਾਸੀ ਦੇ ਕਤਲੇਆਮ ਦੇ ਪੀੜਤ ਪਰਿਵਾਰ ਹੈ, ਉਹਨਾਂ ਦੇ ਇੱਕ ਸੌ ਇੱਕੀ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਘੱਟੋ ਘੱਟ ਇਹ ਆਉਣ ਵਾਲੇ ਦਿਨਾਂ 'ਚ ਕਿਸਾਨੀ ਹਿੱਤਾਂ ਲਈ ਸਾਂਝੇ ਤੌਰ ਤੇ ਲੜਾਈ ਲੜਨਗੇ।
News ਬਿਹਾਈਂਡ news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਦੱਸ ਦਈਏ, ਇਸ ਪ੍ਰੋਗਰਾਮ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਕੋਮਲ, ਮਿਹਰਬਾਨੀ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਆ, ਆਪਾਂ ਵੀ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ। ਲਓ ਸਵਾਲ।
ਸਿੱਧੂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਪੂਰੇ ਭਾਰਤ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਕੁਦਰਤ ਦੀ ਮਾਰ ਦੇਖਣ ਨੂੰ ਮਿਲੀ ਹੈ, ਯਾਨੀ ਕਿ ਕਿਹਾ ਜਾ ਰਿਹਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹ ਵਰਗੇ ਮਾਹੌਲ ਬਣੇ ਹੋਏ ਨੇ। ਹਰ ਸੂਬੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ ਤੇ ਉਸ ਦੇ ਕਾਰਨ ਹੜ੍ਹ ਵਰਗੇ ਮਾਹੌਲ ਪੈਦਾ ਹੋ ਗਏ ਨੇ। ਗੱਲ ਕਰੀਏ ਅੱਜ ਇੱਕ ਗੁਰਦਾਸਪੁਰ ਦੇ ਪਿੰਡ ਦੇ ਵਿੱਚ ਇੱਕ ਸਕੂਲ ਜਿਹੜਾ ਹੜ੍ਹ ਕਰਕੇ ਡੁੱਬਦਾ ਨਜ਼ਰ ਆਇਆ ਤੇ ਉਸ ਦੇ ਵਿੱਚ ਕਈ ਵਿਦਿਆਰਥੀ ਤੇ ਅਧਿਆਪਕ ਫਸੇ ਵੀ ਦਿਖੇ ਗਏ।
ਬਿਲਕੁਲ ਅਹਿਮ ਸਵਾਲ ਆ। ਅੱਜ ਜੇ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਦੀ ਹੋਣੀ ਮੈਂ ਕਹਾਂਗਾ ਕਿ ਹੜ੍ਹਾਂ ਦੀ ਆਫਤ ਨਾਲ ਜੁੜਦੀ ਹੋਈ ਨਜ਼ਰ ਆ ਰਹੀ ਹੈ।
ਜੀ।
ਹਜ਼ਾਰਾਂ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਹੈ, ਹੜ੍ਹ ਦੇ ਪਾਣੀ ਦੀ ਮਾਰ 'ਚ ਆ ਗਈ ਹੈ। ਬਹੁਤ ਸਾਰੀਆਂ ਥਾਵਾਂ ਕਿਤੇ ਤੁਸੀਂ ਬੰਨ੍ਹ ਟੁੱਟਿਆ ਫਿਰਦਾ ਹੈ, ਕਿਤੇ ਕੋਈ ਨਹਿਰ ਟੁੱਟ ਗਈ ਹੈ, ਕਿਤੇ ਕੋਈ ਡਰੇਨ ਟੁੱਟ ਗਈ ਹੈ। ਐਡੀ ਵੱਡੀ ਆਫਤ ਹੈ। ਬੇਸ਼ੱਕ ਸਰਕਾਰ ਵੱਲੋਂ, ਫੌਜ ਵੱਲੋਂ ਆਪਣੇ ਤੌਰ ਤੇ ਟਾਕਰਾ ਕੀਤਾ ਜਾ ਰਿਹਾ, ਇੰਤਜ਼ਾਮ ਕੀਤੇ ਜਾ ਰਹੇ ਹੈ, ਬਿਪਤਾ 'ਚ ਫਸੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ, ਪਰ ਬਿਪਤਾ ਇੰਨੀ ਵੱਡੀ ਹੈ ਕਿ ਰੁਕਣ ਤੇ ਥੰਮਣ ਦਾ ਨਾਂ ਨਹੀਂ ਲੈ ਰਹੀ। ਤੁਸੀਂ ਬੱਚਿਆਂ ਦੀ ਗੱਲ ਕੀਤੀ, ਆਪਾਂ ਪਹਿਲਾਂ ਬੱਚਿਆਂ ਦੀ ਗੱਲ ਹੀ ਦਰਸ਼ਕਾਂ ਨਾਲ ਸਾਂਝੀ ਕਰੀਏ। ਗੁਰਦਾਸਪੁਰ ਜ਼ਿਲ੍ਹੇ ਦਾ ਨਵੋਦਿਆ ਸਕੂਲ ਹੈ, ਚਾਰ ਸੌ ਬੱਚਾ ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ ਇਸ ਵੇਲੇ ਉੱਥੇ ਸਕੂਲ ਹੈ, ਉਹ ਸਕੂਲ ਚਾਰ ਚੁਫੇਰੇ ਪਾਣੀ 'ਚ ਘਿਰਿਆ ਹੋਇਆ, ਚਾਰ ਸੌ ਬੱਚਾ ਉਸ ਘਿਰੇ ਹੋਏ ਪਾਣੀ ਦੇ ਵਿੱਚ ਸਕੂਲ ਦੇ ਵਿੱਚ ਜਿਹੜਾ ਹੈਗਾ ਖੜ੍ਹਾ ਹੈ। ਛੋਟੇ ਛੋਟੇ ਬੱਚੇ ਹੈ, ਉਹਨਾਂ ਦੇ ਮਾਪੇ ਚਿੰਤਾ 'ਚ ਡੁੱਬੇ ਹੋਏ ਹੈ, ਮਾਪੇ ਪ੍ਰਬੰਧਕਾਂ ਨੂੰ ਫੋਨ ਕਰ ਰਹੇ ਆ, ਪ੍ਰਸ਼ਾਸਨ ਨੂੰ ਫੋਨ ਕਰ ਰਹੇ ਆ। ਹੁਣ ਉੱਥੇ ਜਿੱਦਾਂ ਦਾ ਪਾਣੀ ਹੈ ਉਹ ਕਿਸ਼ਤੀ ਰਾਹੀਂ ਜਾਇਆ ਜਾ ਸਕਦਾ ਹੈ, ਪੈਦਲ ਤਾਂ ਲਿਜਾਇਆ ਨਹੀਂ ਜਾ ਸਕਦਾ, ਕੋਈ ਇੰਤਜ਼ਾਮ ਹੀ ਨਹੀਂ ਹੈਗਾ। ਕਿਸੇ ਤਰੀਕੇ ਨਾਲ ਕਿਸ ਕਦਰ ਕੁਤਾਹੀ ਹੋਈ ਕਿ ਬੱਚੇ ਤੇ ਅਧਿਆਪਕ ਜਿਹੜਾ ਹੈਗਾ ਉਸ ਹੜ੍ਹ ਦੀ ਮਾਰ ਦੇ ਵਿੱਚ ਘਿਰ ਗਿਆ। ਹਾਲਾਂਕਿ ਕਈ ਦਿਨਾਂ ਤੋਂ ਲਗਾਤਾਰ ਚੇਤਾਵਨੀਆਂ ਆ ਰਹੀਆਂ ਸੀ ਕਿ ਇਹੋ ਜਿਹੀ ਬਿਪਤਾ ਵਾਲੀਆਂ ਥਾਵਾਂ ਤੋਂ, ਚਾਹੇ ਸਕੂਲ ਹੈ ਚਾਹੇ ਲੋਕਾਂ ਦੇ ਘਰ ਹੈ, ਉੱਥੋਂ ਨਿਕਲ ਜਾਓ, ਕਿਉਂਕਿ ਜਾਨ ਮਾਲ ਦੀ ਰਾਖੀ ਹੋਣੀ, ਬਚਾਅ ਹੋਣਾ ਬਹੁਤ ਜ਼ਰੂਰੀ ਹੈ। ਕਿਉਂ ਨਹੀਂ ਪ੍ਰਬੰਧਕ ਸਮੇਂ ਸਿਰ ਫੈਸਲਾ ਲੈ ਸਕੇ, ਇਹ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੇਗਾ, ਪਰ ਵੱਡੀ ਸਮੱਸਿਆ ਇਸ ਵੇਲੇ ਘਿਰੇ ਹੋਏ ਬੱਚਿਆਂ ਨੂੰ ਬਾਹਰ ਲੈ ਕੇ ਆਉਣ ਦੀ ਹੈ। ਕਿਸ਼ਤੀਆਂ ਜਿਹੜੀਆਂ ਹੈਗੀਆਂ ਜਾ ਰਹੀਆਂ ਹੌਲੀ ਹੌਲੀ, ਜਿਹੜਾ ਹੈਗਾ ਆਪਾਂ ਸਮਾਨ ਲੈ ਕੇ, ਬੱਚੇ ਭੁੱਖੇ ਆ, ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ, ਫਿਰ ਪੰਜ ਸੱਤ ਤੋਂ ਵੱਧ ਬੱਚੇ ਕਿਸ਼ਤੀ 'ਚ ਬੈਠ ਨਹੀਂ ਸਕਦੇ, ਬੱਚੇ ਵੀ ਘਬਰਾਏ ਵੇ, ਉਹਨਾਂ ਨੂੰ ਲੈ ਕੇ ਆਉਣਾ ਪਿਆਰ ਦੇ ਨਾਲ ਇੱਕ ਵੱਡੀ ਸਮੱਸਿਆ ਦੀ ਗੱਲ ਹੈ, ਵੱਡੀ ਚੁਣੌਤੀ ਹੈ। ਇਸ ਤਰ੍ਹਾਂ ਦੀ ਚੁਣੌਤੀ ਪੰਜਾਬ 'ਚ ਥਾਂ ਥਾਂ ਸਾਹਮਣਾ ਕਰਨਾ ਪੈ ਰਿਹਾ। ਕਿਤੇ ਪਿੰਡਾਂ ਦੇ ਪਿੰਡ ਕਈ, ਜਦੋਂ ਆਪਾਂ ਗੱਲ ਕਰਦੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਵੀਹ ਤੀਹ ਪਿੰਡ ਇੱਕੋ ਏਰੀਆ 'ਚ ਪੈਂਦੇ ਜਿਹੜੇ ਇਕੱਠੇ ਤੌਰ 'ਤੇ ਉਹ ਹੜ੍ਹ ਦੇ ਪਾਣੀ 'ਚ ਘਿਰੇ ਵੇ ਹੈ।
ਜੀ।
ਇਸੇ ਤਰੀਕੇ ਨਾਲ ਫਾਜ਼ਿਲਕਾ ਦੇ ਪਿੰਡ ਹੈ, ਉਹ ਵੀ ਵੱਡੀ ਗਿਣਤੀ 'ਚ ਘਿਰੇ ਹੋਏ ਨਜ਼ਰ ਆ ਰਹੇ ਹੈ।
ਸੁਲਤਾਨਪੁਰ ਲੋਧੀ ਦੀ ਗੱਲ ਕਰੀਏ, ਉੱਥੇ ਵੱਡੀ ਮਾਰ, ਯਾਨੀ ਮੈਂ ਜਿੱਦਾਂ ਕੱਲ੍ਹ ਵੀ ਆਪਾਂ ਜ਼ਿਕਰ ਕੀਤਾ, ਚਾਹੇ ਮਾਝੇ ਦੀ ਗੱਲ ਕਰ ਲਓ, ਦੁਆਬੇ ਦੀ ਗੱਲ ਕਰ ਲਓ ਜਾਂ ਮਾਲਵੇ ਦੀ, ਚਾਰ ਚੁਫੇਰੇ ਹੜ੍ਹ ਦੀ ਮਾਰ ਪੈ ਰਹੀ ਹੈ ਔਰ ਵੱਡੀ ਮੁਸੀਬਤ ਦਾ ਸਾਹਮਣਾ। ਰਾਵੀ ਹੈ, ਬਿਆਸ ਹੈ, ਸਤਲੁਜ ਹੈ, ਪੌਂਗ ਡੈਮ ਹੈ, ਭਾਖੜਾ ਹੈ, ਸਾਰਿਆਂ ਦੇ ਜਿਹੜੇ ਪਾਣੀ ਹੈ ਨੱਕੋ ਨੱਕ ਭਰੇ ਹੋਏ ਚੱਲ ਰਹੇ ਆ ਔਰ ਪੌਂਗ ਡੈਮ ਖੋਲ੍ਹਿਆ ਜਾ ਰਿਹਾ ਹੈ, ਭਾਖੜੇ ਦੇ ਜਿਹੜੇ ਫਲੱਡ ਗੇਟ ਹੈ ਉਹ ਖੋਲ੍ਹੇ ਜਾ ਰਹੇ ਹੈ ਔਰ ਇੱਕੋ ਵੇਲੇ ਦਰਿਆਵਾਂ 'ਚ ਢਾਈ ਲੱਖ ਕਿਊਸੈਕ ਦੇ ਕਰੀਬ ਕੱਲ੍ਹ ਵੀ ਪਾਣੀ ਛੱਡਿਆ ਜਾ ਰਿਹਾ ਸੀ, ਅੱਜ ਵੀ ਛੱਡਿਆ ਜਾ ਰਿਹਾ।
ਜੀ
ਹੁਣ ਉਹ ਕਿਧਰੇ ਜਾ ਕੇ ਮਾਰ ਤਾਂ ਕਰੇਗਾ ਕਰੇਗਾ ਹਾਲਾਂਕਿ ਕੋਈ ਥਾਵਾਂ ਤੇ ਥੋੜ੍ਹੀ ਜਿਹੀ ਰਾਹਤ ਵਾਲੀ ਗੱਲ ਇਹ ਹੈ ਕਿ ਬਾਰਿਸ਼ ਕਿਧਰੇ ਕਿਧਰੇ ਰੁਕ ਰਹੀ ਹੈ, ਪਰ ਪੂਰੀ ਤਰ੍ਹਾਂ ਬਾਰਿਸ਼ ਅਜੇ ਵੀ ਮੁਕੰਮਲ ਤੌਰ 'ਤੇ ਥੰਮਣ ਦਾ ਨਾਂ ਨਹੀਂ ਲੈ ਰਹੀ।
ਬਿਲਕੁਲ।
ਇਹ ਸਾਰੇ ਕਰਦੇ ਚੱਲਦੇ ਹਾਂ ਆਪਾਂ ਜਦੋਂ ਸਰਕਾਰ ਦਾ ਜ਼ਿਕਰ ਕਰੀਏ, ਮੁੱਖ ਮੰਤਰੀ bhagwantmann ਗੁਰਦਾਸਪੁਰ ਜ਼ਿਲ੍ਹੇ 'ਚ ਹੜ੍ਹ ਮਾਰੇ ਖੇਤਰਾਂ ਦਾ ਦੌਰਾ ਕਰਨ ਹੈਲੀਕਾਪਟਰ 'ਤੇ ਨਿਕਲੇ। ਜਦੋਂ ਉਹਨਾਂ ਦੇਖਿਆ ਕਿ ਵੱਡੀ ਮੁਸੀਬਤ 'ਚ ਘਿਰੇ ਲੋਕ ਹੈ, ਕੋਈ ਛੱਤਾਂ 'ਤੇ ਬੈਠੇ ਹੈ, ਰਾਸ਼ਨ ਦਾ ਇੰਤਜ਼ਾਮ ਨਹੀਂ ਹੈ, ਹੋਰ ਬਿਪਤਾ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਮੁੱਖ ਮੰਤਰੀ ਨੇ ਹੜ੍ਹ ਮਾਰੇ ਖੇਤਰ 'ਚ ਗੁਰਦਾਸਪੁਰ ਐਲਾਨ ਕੀਤਾ ਕਿ ਮੈਂ ਆਪਣਾ ਹੈਲੀਕਾਪਟਰ ਇੱਥੇ ਹੀ ਹੜ੍ਹ ਪੀੜਤ ਲੋਕਾਂ ਲਈ ਛੱਡਦਾ, ਉਹਨਾਂ ਦੀ ਸੁਰੱਖਿਆ ਲਈ ਛੱਡਦਾ। ਮੇਰਾ ਕਹਿੰਦਾ ਜਿਹੜਾ ਹੈਲੀਕਾਪਟਰ ਹੈ ਉਹ ਕਿਸੇ ਵੀ ਜਗ੍ਹਾ 'ਤੇ ਉਤਰ ਸਕਦਾ, ਜਿਹੜੇ ਬਿਪਤਾ 'ਚ ਫਸੇ ਲੋਕ ਹੈ ਉਹਨਾਂ ਨੂੰ ਉੱਥੋਂ ਕੱਢ ਕੇ ਲਿਆਂਦਾ ਜਾ ਸਕਦਾ। ਕਹਿੰਦੇ ਮੇਰੀ ਕੋਈ ਗੱਲ ਨਹੀਂ, ਮੈਂ ਤਾਂ ਕਾਰ 'ਚ ਵੀ ਚਲਿਆ ਜਾਵਾਂਗਾ। ਸੋ ਮੁੱਖ ਮੰਤਰੀ ਨੇ ਸਥਿਤੀ ਨੂੰ ਦੇਖਦਿਆਂ ਆਪਣਾ ਹੈਲੀਕਾਪਟਰ ਵੀ ਹੜ੍ਹ ਮਾਰੇ ਖੇਤਰ 'ਚ ਮੌਕੇ 'ਤੇ ਛੱਡਿਆ, ਤਾਂ ਕਿ ਜਿੱਦਾਂ ਆਪਾਂ ਜ਼ਿਕਰ ਕੀਤਾ ਬੱਚੇ ਘਿਰੇ ਵੇ ਕਿਸੇ ਜਗ੍ਹਾ 'ਤੇ ਪਾਣੀ 'ਚ, ਲੋਕ ਘਿਰੇ ਵੇ ਹੈ, ਉਹਨਾਂ ਦੀ ਮਦਦ ਕੀਤੀ ਜਾ ਸਕੇ। ਦੂਜੀ ਗੱਲ ਜਿਹੜੀ ਮੁੱਖ ਮੰਤਰੀ ਨੇ ਕਹੀ, ਆਪਾਂ ਉਹ ਵੀ ਕਹਿਣੀ ਚਾਹਾਂਗੇ। ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨੂੰ ਕਿਹਾ ਕਿ ਇਹੋ ਜਿਹੀ ਬਿਪਤਾ ਦੀ ਸਥਿਤੀ 'ਚ ਪੰਜਾਬ ਦੀ ਮਦਦ ਕੀਤੀ ਜਾਏ। ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹੋ ਜਿਹੀ ਬਿਪਤਾ ਸਾਰੇ ਮੀਡੀਆ ਚੈਨਲ ਦਿਖਾ ਰਹੇ ਆ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਤੜਾਤੜ ਰਿਪੋਰਟਾਂ ਹੋ ਰਹੀਆਂ। ਕੀ ਇਹ ਮਦਦ ਜਦੋਂ ਕਿਸੇ ਸੂਬੇ ਦਾ ਮੁੱਖ ਮੰਤਰੀ ਅਪੀਲ ਕਰੇ, ਬੇਨਤੀ ਕਰੇ ਕੇਂਦਰ ਨੂੰ, ਤਾਂ ਹੀ ਮਦਦ ਆਏਗੀ? ਬਹੁਤ ਸਾਰੇ ਅਜਿਹੇ ਮਾਮਲੇ ਹੈ, ਕੇਂਦਰ ਦੀ ਕਿਸੇ ਏਜੰਸੀ ਨੇ, ਚਾਹੇ ਈਡੀ ਹੈ, ਸੀਬੀਆਈ ਹੈ, ਛਾਪਾ ਮਾਰਨਾ ਹੋਵੇ ਤਾਂ ਸ਼ਾਇਦ ਪੰਜਾਬ ਵਾਲਿਆਂ ਨੂੰ ਪੁੱਛਦੇ ਵੀ ਨਾ ਹੋਣ। ਪਰ ਹੁਣ ਜਦੋਂ ਪੰਜਾਬ ਦੇ ਲੋਕ ਬਿਪਤਾ 'ਚ ਘਿਰੇ ਵੇ ਹੈ, ਤਾਂ ਇਹ ਵੀ ਤਾਂ ਸ਼ਾਇਦ ਕੇਂਦਰ ਸਰਕਾਰ ਨੂੰ ਨਜ਼ਰ ਆਉਂਦਾ ਹੋਵੇਗਾ ਨਾ ਕਿ ਉਹਨਾਂ ਦੀ ਮਦਦ ਕਰਨ ਦੀ ਲੋੜ ਹੈ।
ਬਿਲਕੁਲ।
ਖਾਸ ਤੌਰ ਤੇ ਮੈਂ ਬਾਰਡਰ ਜ਼ਿਲ੍ਹੇ ਦਾ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ। ਫਾਜ਼ਿਲਕਾ ਤੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ, ਦੇਖੋ ਬਾਰਡਰ ਦੇ ਨਾਲ ਨਾਲ ਕੀ ਸਥਿਤੀ ਬਣੀ ਵੀ ਹੈ। ਸਾਡੇ ਦੇਸ਼ ਦੀ ਸੁਰੱਖਿਆ ਵੀ ਲਾਜ਼ਮੀ ਹੈ, ਪਰ ਜਿਹੜੇ ਬਾਰਡਰ ਤੇ ਬੈਠੇ ਲੋਕ ਹੈ ਉਹਨਾਂ ਦੀ ਬਿਪਤਾ ਵੀ ਸੁਣਨੀ ਚਾਹੀਦੀ ਹੈ।
ਮੈਂ ਦੇਖ ਰਿਹਾ ਸੀ ਕਿ ਬਾਰਡਰ ਨਾਲ ਲੱਗਦੇ ਲੋਕ ਕੀ ਕਹਿ ਰਹੇ ਆ ਕਿ ਜੀ ਦੇਖੋ, ਬਾਰਡਰ ਵਾਲੇ ਪਾਸੇ ਤੇ ਫੌਜ ਜਿਹੜੀ ਹੈਗੀ ਹੈ ਬੰਨ ਨਹੀਂ ਬਣਾਉਣ ਦੇ ਰਹੀ, ਇਸ ਕਰਕੇ ਕਹਿੰਦੇ ਕਿ ਸੁਰੱਖਿਆ ਦੇ ਲਿਹਾਜ਼ ਨਾਲ ਦੁਸ਼ਮਣ ਜਿਹੜਾ ਦੇਸ਼ ਹੈ ਉਸ ਬੰਨ ਦਾ ਫਾਇਦਾ ਉਠਾ ਸਕਦਾ ਹੈ। ਹਾਲਾਂਕਿ ਬਾਰਡਰ ਤੇ ਐਡੀ ਵੱਡੀ ਜਿਹੜੀ ਕਿ ਲੰਬੀ ਤਾਰ ਲੱਗੀ ਵੀ ਹੈ, ਕੰਡਿਆਲੀ ਤਾਰ ਹੈ, ਉਹਨੂੰ ਲੰਘਣਾ ਕੋਈ ਸੌਖੀ ਗੱਲ ਨਹੀਂ। ਪਰ ਅੱਜ ਕੱਲ੍ਹ ਦੀਆਂ ਜਿਹੜੀਆਂ ਲੜਾਈਆਂ ਉਹ ਵੀ ਸ਼ਾਇਦ ਜਿਹੜੀਆਂ ਤਾਰਾਂ ਤੋੜਨ ਦੀ ਬਜਾਏ ਜਾਂ ਜਿਹੜਾ ਬੰਨ ਤੋੜਨ ਦੀ ਬਜਾਏ ਹਵਾਈ ਖੇਤਰ 'ਚ ਲੜੀਆਂ ਜਾਂਦੀਆਂ। ਪਰ ਚਲੋ ਇੱਕ ਫੌਜ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਕਿ ਸੁਰੱਖਿਆ ਦੇ ਲਿਹਾਜ਼ ਨਾਲ ਜ਼ਰੂਰੀ ਹੈ। ਜੇ ਸੁਰੱਖਿਆ ਦੇ ਲਿਹਾਜ਼ ਨਾਲ ਬੰਨ ਨਾ ਬਣਾਉਣੇ ਜ਼ਰੂਰੀ ਹੈ ਤਾਂ ਲੋਕਾਂ ਨੂੰ ਬਚਾਉਣਾ ਵੀ ਉਨਾ ਹੀ ਜ਼ਰੂਰੀ ਹੈ। ਉਹਦੇ ਲਈ ਜੇ ਸਮੇਂ ਸਿਰ, ਜਿੱਦਾਂ ਰਾਵੀ ਦਾ ਪਾਣੀ ਵੱਧ ਰਿਹਾ ਸੀ, ਬਿਆਸ ਦਾ ਪਾਣੀ ਵੱਧ ਰਿਹਾ ਸੀ, ਬਾਰਡਰ ਤੇ ਜਿਹੜੇ ਪਿੰਡਾਂ ਨੂੰ ਮਾਰ ਪੈ ਰਹੀ ਹੈ, ਉਹਨਾਂ ਦੀ ਨਿਕਾਸੀ ਪਹਿਲਾਂ ਵੀ ਤਾਂ ਹੋ ਸਕਦੀ ਸੀ ਨਾ। ਉਹਨਾਂ ਦੇ ਸੁਰੱਖਿਆ ਇੰਤਜ਼ਾਮ ਜੇ ਕਿਤੇ ਸਮੇਂ ਸਿਰ ਉੱਥੇ ਕੇਂਦਰ ਵੱਲੋਂ ਮਦਦ ਪਹੁੰਚੀ ਹੁੰਦੀ ਤਾਂ ਸ਼ਾਇਦ ਇੱਕ ਅਹਿਸਾਸ ਹੁੰਦਾ ਇਸ ਗੱਲ ਦਾ ਕਿ ਕੇਂਦਰ ਦੇਖੋ ਕਿੱਦਾਂ ਬਾਰਡਰ ਦੇ ਲੋਕਾਂ ਦੀ ਮਦਦ ਕਰ ਰਿਹਾ। ਹੁਣ ਵੱਡੀ ਮੁਸੀਬਤ ਉਹਨਾਂ ਨੂੰ ਇਹ ਸਾਹਮਣਾ ਕਰਨਾ ਪੈ ਰਿਹਾ ਕਿ ਰਾਵੀ ਦਾ ਪਾਣੀ ਇੱਧਰ ਉੱਧਰ ਜਿੱਥੇ ਵੀ ਉਹਨੂੰ ਮੌਕਾ ਮਿਲਦਾ, ਪਾਣੀ ਨੇ ਤਾਂ ਆਪਣਾ ਰਾਹ ਬਣਾਉਣਾ ਹੁੰਦਾ, ਨਿਕਲਦਾ ਹੈ। ਤੇ ਜਿਹੜੀ ਮੁੱਢਲੀ ਜਾਣਕਾਰੀ ਮੁਤਾਬਕ ਨੌ ਹਜ਼ਾਰ ਏਕੜ ਤੋਂ ਉੱਪਰ ਜਿਹੜੀ ਫਸਲ ਹੈ ਉਹ ਕੇਵਲ ਫਾਜ਼ਿਲਕਾ ਇਲਾਕੇ 'ਚ ਪਾਣੀ ਨਾਲ ਡੁੱਬ ਚੁੱਕੀ ਹੈ। ਹੁਣ ਉਹਦੀ ਭਰਪਾਈ ਕਿੱਦਾਂ ਹੋਏਗੀ? ਮੁੱਖ ਮੰਤਰੀ bhagwantmann ਕਹਿੰਦੇ ਕਿ ਕੇਂਦਰ ਨੂੰ ਮਦਦ ਕਰਨ ਦੀ ਲੋੜ ਹੈ। ਕੀ ਕੇਂਦਰ ਘੱਟੋ ਘੱਟ ਬਾਰਡਰ ਦੇ ਏਰੀਏ ਦੇ ਲੋਕਾਂ ਦੀ ਭਰਪਾਈ ਕਰੇਗਾ ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਦੇਸ਼ ਦੀ ਖਾਤਰ ਬਾਰਡਰ ਤੇ ਬੈਠੇ ਆ? ਜਦੋਂ ਬਿਪਤਾ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਡਟ ਕੇ ਫੌਜ ਦੇ ਨਾਲ ਖੜੇ ਹੁੰਦੇ ਆ। ਤੇ ਜੇ ਹੁਣ ਉਹ ਲੋਕ ਬਿਪਤਾ 'ਚ ਘਿਰੇ ਹੋਏ ਆ ਤਾਂ ਦੇਸ਼ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਬਿਪਤਾ 'ਚ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ। ਇਹੋ ਜਿਹੀ ਸਥਿਤੀ ਨਾਲ ਪੰਜਾਬ ਜੂਝ ਰਿਹਾ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਚਾਹੇ ਕੇਂਦਰ ਸਰਕਾਰ ਹੈ, ਫੌਜ ਹੈ, ਵੱਖ-ਵੱਖ ਏਜੰਸੀਆਂ ਹੈਗੀਆਂ, ਇਸ ਬਿਪਤਾ ਤੇ ਕਾਬੂ ਪਾਉਣਗੀਆਂ। ਪਰ ਅੱਜ ਦੀ ਜੋ ਸਥਿਤੀ ਦੇਖ ਰਹੇ ਹਾਂ, ਕਰ ਰਹੇ ਹਾਂ, ਤਾਂ ਪੂਰਾ ਪੰਜਾਬ, ਪੰਜਾਬ ਦੇ ਬਹੁਤ ਵੱਡੇ ਹਿੱਸੇ ਫਸਲਾਂ ਪਾਣੀ ਡੁੱਬੀਆਂ ਹੋਈਆਂ ਤੇ ਜੂਝ ਰਹੇ ਹੈ ਕਿਸਾਨ, ਆਮ ਲੋਕ ਇਸ ਬਿਪਤਾ ਤੋਂ ਬਾਹਰ ਆਉਣ ਦੇ ਲਈ। ਜੀ
ਜੀ ਬਿਲਕੁਲ ਸਿੱਧੂ ਸਾਹਿਬ, ਬਿਲਕੁਲ ਸਹੀ ਗੱਲ ਹੈ। ਹੜ੍ਹਾਂ ਨੇ ਤਾਂ ਆਪਣਾ ਜਿਹੜਾ ਹੈ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਹੀ ਹੋਇਆ, ਤਾਂ ਦੂਜੇ ਪਾਸੇ ਇੱਕ ਅਜਿਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇੱਕ ਝੁੱਗੀ ਚੌਪੜੀ ਦੀ ਜਿਹੜੀ ਲੜਕੀ ਹੈ ਉਹ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਾਂ ਕਿ ਆਪਾਂ ਕਹਿ ਲਈਏ ਕਿ ਉਹ ਇੱਕ ਮਿਸਾਲ ਵੀ ਬਣਦੀ ਨਜ਼ਰ ਆ ਰਹੀ ਹੈ। ਗੋਡੇ ਗੋਡੇ ਪਾਣੀ ਦੇ ਵਿੱਚ ਵੀ ਉਹ ਜਿਹੜੀ ਹੈ ਕਿ ਉੱਥੇ ਖੜੀ ਆਪਣੇ ਮੁੱਕੇਬਾਜ਼ੀ ਦੀ ਪ੍ਰੈਕਟਿਸ ਕਰਦੀ ਨਜ਼ਰ ਆਈ ਹੈ। ਉਸ ਦਾ ਨਾਮ ਪੂਜਾ ਰਾਣੀ ਦੱਸਿਆ ਜਾ ਰਿਹਾ ਹੈ।
ਬਹੁਤ ਚੰਗਾ ਸਵਾਲ ਲਿਆ। ਜਿੱਦਾਂ ਆਪਾਂ ਬਿਪਤਾ ਦਾ ਜ਼ਿਕਰ ਕੀਤਾ, ਇਹ ਉਸਦੇ ਉਲਟ ਸਵਾਲ ਹੈ ਕਿ ਬਿਪਤਾ ਦਾ ਟਾਕਰਾ ਕਿਵੇਂ ਕੀਤਾ ਜਾ ਸਕਦਾ ਹੈ।
ਬਿਲਕੁਲ ਬਿਲਕੁਲ।
ਪੂਜਾ ਰਾਣੀ ਪੰਜਾਬ ਦੀ ਧੀ ਮੁੱਕੇਬਾਜ਼ ਹੈ, ਬਰਨਾਲਾ ਦੇ ਝੁੱਗੀ ਝੌਂਪੜੀ ਇਲਾਕੇ ਦੀ ਰਹਿਣ ਵਾਲੀ ਹੈ।
ਜੀ।
ਔਰ ਉਹ ਕੁੜੀ ਦੇਖੋ, ਬਰਨਾਲਾ ਦੇ ਏਰੀਏ 'ਚ ਤਿੰਨ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ, ਉਹਦੀ ਜਿਹੜੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਖਾਸ ਤੌਰ ਤੇ ਮੈਂ ਕਹਾਂਗਾ ਕਿ ਚੰਡੀਗੜ੍ਹ ਦਾ ਜਿਹੜਾ ਵੱਡਾ ਮੀਡੀਆ ਟ੍ਰਿਬਿਊਨ ਗਰੁੱਪ ਹੈ, ਉਸ ਨੇ ਉਸ ਕੁੜੀ ਦੇ ਹੌਸਲੇ ਨੂੰ ਸਿਜਦਾ ਕੀਤਾ ਹੈ। ਇੰਨੇ ਵਰਦੇ ਮੀਂਹ ਦੇ ਵਿੱਚ ਵੀ, ਗੋਡੇ ਗੋਡੇ ਪਾਣੀ 'ਚ ਵੀ ਕੁੜੀ ਨੇ ਆਪਣਾ ਜਿਹੜਾ ਪੰਚਿੰਗ ਬੈਗ ਹੈ ਉਹ ਦਰਖਤ ਨਾਲ ਟੰਗਿਆ ਵਾ ਤੇ ਪ੍ਰੈਕਟਿਸ ਕਰ ਰਹੀ ਹੈ। ਉਹਦਾ ਹੌਸਲਾ ਬੁਲੰਦ ਹੈ। ਉਸ ਕੁੜੀ ਦੀ ਜਿਹੜੀ ਝੌਂਪੜੀ ਹੈ ਉਹ ਵੀ ਪਾਣੀ 'ਚ ਡੁੱਬ ਚੁੱਕੀ ਹੈ। ਉਹਦੀ ਮਾਂ ਦਾ ਜਿਹੜਾ ਚੁੱਲ੍ਹਾ ਹੈ ਉਹ ਵੀ ਪਾਣੀ 'ਚ ਰੁੜ ਗਿਆ। ਇੱਕ ਡੰਗ ਸ਼ਾਇਦ ਰੋਟੀ ਮਿਲੀ ਹੋਏਗੀ ਕਿ ਨਹੀਂ ਮਿਲੀ ਹੋਏਗੀ, ਚੁੱਲ੍ਹਾ ਜ਼ਰੂਰ ਰੁੜ ਗਿਆ, ਪਰ ਪੂਜਾ ਰਾਣੀ ਦਾ ਹੌਸਲਾ ਉਹ ਹੜ੍ਹ ਦਾ ਪਾਣੀ ਰੋੜ ਨਹੀਂ ਸਕਿਆ। ਉਸੇ ਤਰੀਕੇ ਨਾਲ, ਉਸੇ ਬੁਲੰਦੀ ਨਾਲ ਆਪਣੀ ਪ੍ਰੈਕਟਿਸ ਤੇ ਡਟੀ ਵੀ ਹੈ। ਇਸ ਕੁੜੀ ਨੇ ਘੱਟੋ ਘੱਟ ਪੱਚੀ ਮੈਡਲ, ਦੋ ਕੌਮੀ ਪੱਧਰ ਦੇ, ਇੱਕ ਸੋਨ ਮੈਡਲ, ਇੱਕ ਚਾਂਦੀ ਦਾ ਮੈਡਲ ਜਿੱਤੇ ਹੈ। ਇਹ ਨਹੀਂ ਕਿ ਲੋਕ ਮਦਦ ਨਹੀਂ ਕਰਦੇ। ਗੁਰੂ ਨਾਨਕ ਸਲਮ ਏਰੀਆ ਮਿਸ਼ਨ ਜਿਹੜਾ ਹੈਗਾ, ਉਹਦੇ ਜਿਹੜੇ ਸੇਵਾਦਾਰ ਆ ਉਹਨਾਂ ਬੱਚਿਆਂ ਦੀ ਪੜ੍ਹਾਈ ਦੀ ਮਦਦ ਵੀ ਕਰ ਰਿਹਾ ਹੈ ਔਰ ਵਿਪਤਾ 'ਚ ਵੀ ਉਹਨਾਂ ਨੂੰ ਰੋਜ਼ੀ ਰੋਟੀ ਪਹੁੰਚਾਉਣ ਦਾ ਯਤਨ ਕਰ ਰਹੇ ਹੈ। ਅਦਾਰਾ ਗਲੋਬਲ ਪੰਜਾਬ ਵੀ, ਉਹਦੀ ਟੀਮ ਜਿਹੜੀ ਹੈਗੀ ਹੈ, ਉਸ ਕੁੜੀ ਦੇ ਹੌਸਲੇ ਨੂੰ, ਉਸਦੀ ਬੁਲੰਦੀ ਨੂੰ ਸਿਜਦਾ ਕਰਦਾ ਹੈ। ਹਾਂ, ਇਹ ਗੱਲ ਜ਼ਰੂਰ ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਜੀ ਜਿਹੜੇ ਰਾਜਸੀ ਨੇਤਾ ਹੈ ਉਹਨਾਂ ਨੇ ਅਜਿਹੇ ਬੱਚਿਆਂ ਦੀ ਅਜੇ ਤੱਕ ਕਦੇ ਮਦਦ ਨਹੀਂ ਕੀਤੀ। ਮੈਂ ਉਹਨਾਂ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਰਾਜਸੀ ਆਗੂ ਤਾਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੇਲੇ ਆਉਣਗੇ, ਅਜੇ ਤਾਂ ਬਹੁਤ ਸਮਾਂ ਰਹਿੰਦਾ। ਪਰ ਇਹਦੇ ਬਾਵਜੂਦ ਉਸ ਕੁੜੀ ਨੇ ਇਸ ਹੜ੍ਹ ਦੀ ਬਿਪਤਾ ਦੇ ਵਿੱਚ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਬੁਲੰਦ ਹੌਸਲੇ ਨਾਲ ਇਦਾਂ ਵੀ ਲੜਿਆ ਜਾ ਸਕਦਾ ਹੈ। ਜੀ
ਬਿਲਕੁਲ ਸਿੱਧੂ ਸਾਹਿਬ, ਦੂਜੇ ਪਾਸੇ ਗੱਲ ਕੀਤੀ ਜਾਵੇ, ਇੱਕ ਸੀਐਮ bhagwantmann ਦਾ ਬਿਆਨ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸੀਐਮ bhagwantmann ਤਾਮਿਲਨਾਡੂ ਗਏ ਸੀ, ਜਿੱਥੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਉਹ ਜਲਦ ਹੀ ਜਿਹੜੀ ਹੈ ਨਾਸ਼ਤਾ ਯੋਜਨਾ ਸਕੀਮ ਨੂੰ ਸ਼ੁਰੂ ਕਰ ਸਕਦੇ ਨੇ।
ਬਿਲਕੁਲ, ਆਪਾਂ ਜਿੱਦਾਂ ਪੂਜਾ ਰਾਣੀ ਦਾ ਬੱਚਿਆਂ ਦਾ ਜ਼ਿਕਰ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਦੀ ਵਿੱਦਿਆ ਦਾ, ਸਿੱਖਿਆ ਦੀ ਗੱਲ ਕਰ ਰਹੇ ਹਾਂ।
ਜੀ।
ਮੁੱਖ ਮੰਤਰੀ bhagwantmann ਇੱਕ ਦਿਨ ਪਹਿਲਾਂ ਹੀ ਤਾਮਿਲਨਾਡੂ ਜਾ ਕੇ ਆਇਆ ਹੈ ਬੱਚਿਆਂ ਦੇ ਨਾਸ਼ਤਾ ਪ੍ਰੋਗਰਾਮ ਦੇ ਉੱਤੇ ਹੀ।
ਬਿਲਕੁਲ।
ਉੱਥੇ ਹੀ ਉਹਨਾਂ ਨੇ ਐਲਾਨ ਕੀਤਾ ਸੀ ਤੇ ਪੰਜਾਬ ਆ ਕੇ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਜਿੱਦਾਂ ਤਾਮਿਲ ਵਾਲਿਆਂ ਨੇ ਸਕੂਲਾਂ ਦੇ ਬੱਚਿਆਂ ਲਈ ਨਾਸ਼ਤੇ ਦਾ ਪ੍ਰੋਗਰਾਮ ਸ਼ੁਰੂ ਕੀਤਾ ਹੈ।
ਜੀ।
ਪੰਜਾਬ 'ਚ ਵੀ ਇਹੀ ਤਜਵੀਜ਼ ਹੈ। ਹੋ ਸਕਦਾ ਆਉਣ ਵਾਲੇ ਦਿਨਾਂ 'ਚ ਜਦੋਂ ਕੋਈ ਕੈਬਨਿਟ ਮੀਟਿੰਗ ਹੋਏਗੀ, ਉਹਦੇ 'ਚ ਪ੍ਰਵਾਨਗੀ ਹੋਏਗੀ, ਕਿਉਂਕਿ ਬੱਚਿਆਂ ਨੂੰ ਨਾ ਇੱਕ ਗੱਲ ਨਾਸ਼ਤੇ ਦੀ ਨਹੀਂ, ਸਕੂਲ ਆਉਣ ਦੀ ਇੱਕ ਅਟਰੈਕਸ਼ਨ ਵੀ ਹੁੰਦੀ ਹੈ ਕਿ ਸਕੂਲ ਵਾਲੇ ਨਾਸ਼ਤੇ ਦਾ ਅਰਥ ਹੈ ਕਿ ਸਕੂਲ ਵਾਲੇ ਬੱਚਿਆਂ ਨੂੰ ਇੱਦਾਂ ਉਡੀਕਿਆ ਜਾਏਗਾ ਜਿੱਦਾਂ ਮਾਵਾਂ ਆਪਣੇ ਬੱਚਿਆਂ ਨੂੰ ਉਡੀਕਦੀਆਂ ਕਿ ਘਰ ਆਏਗਾ, ਰੋਟੀ ਤਿਆਰ ਕਰਕੇ ਰੱਖਦੀਆਂ। ਇੱਦਾਂ ਹੀ ਜਦੋਂ ਨਾਸ਼ਤਾ ਮਿਲੇਗਾ ਤਾਂ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਇਹ ਵੀ ਲੱਗੇਗਾ ਕਿ ਸਕੂਲ ਉਹਨਾਂ ਦੀ ਰੋਜ਼ੀ ਰੋਟੀ ਜਿਹੜੀ ਹੈਗੀ ਉਹਦਾ ਸਾਂਭ ਸੰਭਾਲ ਦਾ ਧਿਆਨ ਵੀ ਰੱਖਦੇ ਆ।
ਜੀ
ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਨਾਸ਼ਤਾ ਪ੍ਰੋਗਰਾਮ ਜਿਹੜਾ ਲਿਖਿਆ ਗਿਆ, ਜੋ ਤਾਮਿਲਨਾਡੂ ਦੀ ਬੁਨਿਆਦੀ ਤੌਰ ਤੇ ਇਹ ਸਕੀਮ ਹੈ, ਪ੍ਰੋਗਰਾਮ ਹੈ, ਉਸ ਨੂੰ ਪੰਜਾਬ 'ਚ ਵੀ ਲਾਗੂ ਕੀਤਾ ਜਾਏਗਾ। ਮਕਸਦ ਇਹੀ ਹੈ ਕਿ ਸਕੂਲਾਂ 'ਚ ਬੱਚਿਆਂ ਨੂੰ ਉਤਸ਼ਾਹਤ ਕਰਨਾ ਤਾਂ ਕਿ ਸਕੂਲਾਂ 'ਚ ਇੱਕ ਮਾਹੌਲ ਮਿਲੇ ਬੱਚਿਆਂ ਨੂੰ ਕਿ ਘਰ ਵਰਗਾ ਮਾਹੌਲ ਹੈ।
ਬਿਲਕੁਲ।
ਸਕੂਲਾਂ 'ਚ ਪੜ੍ਹਾਈ ਦੇ ਨਾਲ ਨਾਲ ਉਹਨਾਂ ਦਾ ਖਾਣ ਦਾ ਤੇ ਉਹਨਾਂ ਦੀ ਸਿਹਤ ਦਾ ਧਿਆਨ ਵੀ ਰੱਖਿਆ ਜਾ ਰਿਹਾ ਜੀ।
ਜੀ ਸਿੱਧੂ ਸਾਹਿਬ, ਉੱਧਰ ਗੱਲ ਕੀਤੀ ਜਾਵੇ, ਇੱਕ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਹੈ ਕਿਹਾ ਕਿ ਜਿਹੜੇ ਵੀ ਹਾਈ ਕੋਰਟ ਦੇ ਵਿੱਚ ਪਿਛਲੇ ਤਿੰਨ ਮਹੀਨਿਆਂ ਤੋਂ ਪੁਰਾਣੇ ਜਾਂ ਫਿਰ ਤਿੰਨ ਮਹੀਨਿਆਂ ਤੋਂ ਲਟਕ ਰਹੇ ਕੇਸ ਨੇ ਜਿਹੜੇ, ਉਹ ਜਲਦ ਤੋਂ ਜਲਦ ਹਾਈ ਕੋਰਟ ਨੂੰ ਨਿਪਟਾਉਣ ਦੀ ਗੱਲ ਆਖੀ ਹੈ।
ਬਿਲਕੁਲ ਅਹਿਮ ਮਾਮਲਾ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਲਈ ਜਿਹੜੇ ਨਿਆਂ ਤੇ ਇਨਸਾਫ ਲਈ ਉਡੀਕਦੇ ਰਹਿੰਦੇ ਆ। ਅਕਸਰ ਮੈਂ ਦੇਖਦਾ ਕਿ ਪੰਜਾਬੀ ਦੇ ਕਈ ਕਵੀ ਹੋਏ ਹੈ ਜਿਨ੍ਹਾਂ ਨੇ ਆਪਣੀਆਂ ਸਤਰਾਂ ਲਿਖੀਆਂ ਕਿ ਇਨਸਾਫ ਮੰਗਦਿਆਂ ਮੰਗਦਿਆਂ ਹੀ ਜਿਹੜਾ ਅਦਾਲਤਾਂ ਦੇ ਅੰਦਰ ਬੰਦੇ ਜਿਹੜੇ ਹੈਗੇ ਉਹ ਬਿਰਖ ਹੋ ਗਏ।
ਬਿਲਕੁਲ।
ਤੁਸੀਂ ਦੇਖੋ, ਅਦਾਲਤਾਂ ਨੇ ਜਦੋਂ ਫੈਸਲੇ ਵੀ ਲੈ ਲਏ ਤੇ ਫੈਸਲੇ ਰਾਖਵੇਂ ਰੱਖ ਲਏ। ਸੁਪਰੀਮ ਕੋਰਟ ਨੇ ਕੀ ਕਿਹਾ ਕਿ ਘੱਟੋ ਘੱਟ ਤਿੰਨ ਮਹੀਨਿਆਂ ਤੋਂ ਉੱਪਰ ਕੋਈ ਵੀ ਫੈਸਲਾ ਰਾਖਵਾਂ ਨਹੀਂ ਰੱਖਿਆ ਜਾ ਸਕਦਾ। ਤਿੰਨ ਮਹੀਨਿਆਂ ਦੇ ਅੰਦਰ ਅੰਦਰ ਉਹ ਫੈਸਲਾ ਜਿਹੜਾ ਹੈਗਾ ਐਲਾਨਣਾ ਹੋਏਗਾ, ਕਿਉਂਕਿ ਫੈਸਲੇ ਤੇ ਬਹਿਸ ਹੋ ਚੁੱਕੀ ਹੈ, ਮੁਕੰਮਲ ਹੋ ਚੁੱਕਿਆ ਹੈ, ਰਾਖਵਾਂ ਰੱਖਣ ਦਾ ਕੀ ਅਰਥ ਹੋਇਆ? ਔਰ ਸੁਪਰੀਮ ਕੋਰਟ ਨੇ ਇਸ ਦਾ ਇਹ ਵੀ ਨੋਟਿਸ ਲਿਆ ਕਿ ਪਹਿਲਾਂ ਵੀ ਇਸ ਮਾਮਲੇ ਤੇ ਹੇਠਾਂ ਅਦਾਲਤਾਂ ਨੂੰ ਦਿਸ਼ਾ ਨਿਰਦੇਸ਼ ਜਾਂਦੇ ਰਹੇ ਹੈ ਤੇ ਹੁਣ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਫੈਸਲੇ ਤੇ ਅਮਲ ਦਰਾਮਦ ਕੀਤਾ ਜਾਵੇ, ਅਮਲ ਕੀਤਾ ਜਾਏ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਿਹੜੇ ਫੈਸਲੇ ਰਾਖਵੇਂ ਹੈ ਉਹਨਾਂ ਨੂੰ ਲਾਗੂ ਕੀਤਾ ਜਾਏ, ਜੋ ਵੀ ਫੈਸਲਾ ਹੈ ਉਸ ਨੂੰ ਅਮਲ 'ਚ ਲਿਆਂਦਾ ਜਾਏ। ਇਹਦੇ ਨਾਲ ਜਿਹੜੀ ਨਿਆਂ ਪ੍ਰਣਾਲੀ ਹੈ, ਘੱਟੋ ਘੱਟ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਲੋਕਾਂ ਦੀ ਭਰੋਸੇਯੋਗਤਾ ਵੱਧਦੀ ਹੈ। ਖਾਸ ਤੌਰ ਤੇ ਬਹੁਤ ਸਾਰੇ ਸਧਾਰਨ ਲੋਕ ਹੈ, ਆਪਾਂ ਜਾਣਦੇ ਹਾਂ, ਇੱਕ ਕਹਾਵਤ ਬਣੀ ਹੈ, ਕਹਿੰਦੇ ਜੀ ਇੱਕ ਅਦਾਲਤ ਜਾਂ ਕੇਸ ਤੇ ਇੱਕ ਜ਼ਹਿਮਤ ਬਿਮਾਰੀ, ਦੋ ਗੱਲਾਂ ਤੋਂ ਰੱਬ ਬਚਾਏ। ਇਹ ਜਿਹੀਆਂ ਕਹਾਵਤਾਂ ਬੜੀਆਂ ਬਣੀਆਂ ਵੀਆਂ, ਇਸੇ ਕਰਕੇ ਬਣੀਆਂ ਕਿ ਜਦੋਂ ਬੰਦਾ ਕਚਹਿਰੀਆਂ 'ਚ ਪਹੁੰਚਦਾ ਤਾਂ ਉਹਨੂੰ ਖਰਚੇ ਕਰਨੇ ਪੈਂਦੇ ਹੈ ਵੱਖ ਵੱਖ ਕਿਸਮਾਂ ਦੇ, ਕਦੇ ਵਕੀਲਾਂ ਦੇ ਖਰਚੇ, ਕਦੇ ਆਉਣ ਜਾਣ ਦੇ ਖਰਚੇ, ਕਦੇ ਦੂਰ ਜਾਣ ਦੇ ਖਰਚੇ। ਉਹ ਸਾਰੇ ਖਰਚੇ ਜਿਹੜੇ ਜਦੋਂ ਲੰਮਾ ਸਮਾਂ ਕੇਸ ਚੱਲਦਾ ਰਹਿੰਦਾ, ਲੰਮੇ ਸਮਿਆਂ 'ਚ ਕੇਸ ਦਾ ਨਿਪਟਾਰਾ ਨਹੀਂ ਹੁੰਦਾ, ਤਾਂ ਲੋਕਾਂ ਦੀ ਖੱਜਲ ਖੁਆਰੀ ਵੀ ਵੱਧਦੀ ਹੈ। ਸੋ ਸੁਪਰੀਮ ਕੋਰਟ ਦੇ ਫੈਸਲੇ ਨਾਲ ਲੱਗਦਾ ਕਿਸੇ ਹੱਦ ਤੱਕ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ ਜਿਹੜੇ ਲੰਬੇ ਸਮੇਂ ਤੋਂ ਆਪਣੇ ਫੈਸਲੇ ਦੀ ਇੰਤਜ਼ਾਰ 'ਚ ਜਾਂ ਲਾਈਨ 'ਚ, ਕਤਾਰ 'ਚ ਲੱਗੇ ਹੋਏ ਇਸ ਵੇਲੇ ਨਜ਼ਰ ਆ ਰਹੇ ਹੈ। ਜੀ
ਬਿਲਕੁਲ ਸਿੱਧੂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਹਰਿਆਣਾ ਦੇ ਸੀਐਮ ਜੋ ਵੀ ਨਾਇਬ ਸੈਣੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਚੁਰਾਸੀ ਕਤਲੇਆਮ ਦੇ ਪਰਿਵਾਰਾਂ ਨੂੰ ਲੈ ਕੇ, ਜੋ ਕਿ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਦਾ ਨਜ਼ਰ ਆ ਰਿਹਾ। ਆਖਿਰਕਾਰ ਉਹ ਕੀ ਬਿਆਨ ਹੈ ਜਿਸ ਦੇ ਨਾਲ ਸਿਆਸਤ ਦੇ ਵਿੱਚ ਮੁੜ ਤੋਂ ਤੇਜ਼ੀ ਦੇ ਨਾਲ ਇਸ ਬਿਆਨ ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਹੈ?
ਦੇਖੋ, ਆਪਾਂ ਪਹਿਲਾਂ ਵੀ ਕੱਲ੍ਹ ਵੀ ਪ੍ਰੋਗਰਾਮ 'ਚ ਇਸ ਮੁੱਦੇ ਦਾ ਜ਼ਿਕਰ ਕੀਤਾ ਹੈ।
ਜੀ
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਧਰੇ ਹੋਰ ਨਹੀਂ ਬਲਕਿ ਹਰਿਆਣਾ ਵਿਧਾਨ ਸਭਾ 'ਚ ਐਲਾਨ ਕੀਤਾ ਹੈ ਕਿ ਜਿਹੜੇ ਚੁਰਾਸੀ ਦੇ ਕਤਲੇਆਮ ਦੇ ਪੀੜਤ ਪਰਿਵਾਰ ਹੈ, ਉਹਨਾਂ ਦੇ ਇੱਕ ਸੌ ਇੱਕੀ ਪਰਿਵਾਰਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਹਾੜਾ ਆ ਰਿਹਾ, ਉਹ ਹਰਿਆਣਾ 'ਚ ਵੱਡੀ ਪੱਧਰ 'ਤੇ ਮਨਾਇਆ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬਾਨ ਦਾ ਹਰਿਆਣਾ ਦੀ ਧਰਤੀ ਨਾਲ ਵੀ ਬੜਾ ਨਜ਼ਦੀਕ ਦਾ ਸੰਬੰਧ ਰਿਹਾ, ਇਸ ਕਰਕੇ ਹਰਿਆਣੇ ਦਾ ਵੀ ਉਨਾ ਹੀ ਮਾਣ ਹੈ ਗੁਰੂ ਸਾਹਿਬਾਨ ਦੇ ਦਿਨ ਜਾਂ ਦਿਵਸ ਮਨਾਉਣੇ। ਇਹ ਤਾਂ ਇੱਕ ਚੰਗਾ ਸੁਨੇਹਾ ਹੈ, ਪਰ ਇਹਦੇ ਨਾਲ ਨਾਲ ਇਹ ਸੁਨੇਹਾ ਜਿਹੜਾ ਪੰਜਾਬ ਦੇ ਪੋਲੀਟੀਕਲ ਤੇ ਧਾਰਮਿਕ ਹਲਕਿਆਂ 'ਚ ਇੱਕ ਚਰਚਾ ਦੀ ਵਜ੍ਹਾ ਵੀ ਬਣੀ ਹੈ। ਚਰਚਾ ਦੀ ਵਜ੍ਹਾ ਇਹ ਬਣੀ ਹੈ ਕਿ ਕਹਿੰਦੇ ਸੁਨੇਹਾ ਤਾਂ ਚੰਗਾ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਜੇ ਸੁਨੇਹਾ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਦਿੱਤਾ ਗਿਆ ਤਾਂ ਫਿਰ ਕਿਧਰੇ ਲੱਗਦਾ ਕਿ ਇਸ ਮਾਮਲੇ 'ਤੇ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਹੈ ਉਹ ਰਾਜਨੀਤੀ ਵੀ ਕਰਦੇ ਨਜ਼ਰ ਆ ਰਿਹਾ, ਕਿਉਂਕਿ ਪਹਿਲਾ ਮੌਕਾ ਨਹੀਂ ਹਰਿਆਣਾ ਦੇ ਮੁੱਖ ਮੰਤਰੀ, ਆਪਾਂ ਦੇਖਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਉਹ ਇੱਧਰ ਰੋਪੜ, ਪਟਿਆਲਾ ਇਹਨਾਂ ਇਲਾਕਿਆਂ ਜਾ ਕੇ ਵੱਖ ਵੱਖ ਪ੍ਰੋਗਰਾਮਾਂ 'ਤੇ ਸ਼ਹੀਦ ਊਧਮ ਸਿੰਘ ਦਾ ਜਿੱਦਾਂ ਦਿਨ ਸੀ ਉੱਦਾਂ ਵੀ ਉਹ ਸੁਨਾਮ ਵੀ ਆਏ, ਆਉਂਦੇ ਰਹਿੰਦੇ ਆ। ਪਰ ਕਿਉਂਕਿ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ, ਜਨਰਲ ਜਿਹੜੀਆਂ ਆਮ ਚੋਣਾਂ ਹੈਗੀਆਂ, ਉਹ ਵੀ ਸਤਾਈ 'ਚ ਆ ਰਹੀਆਂ, ਭਾਜਪਾ ਵੀ ਪੂਰੀ ਤਰ੍ਹਾਂ ਕਮਰ ਕਸੇ ਕਰ ਰਹੀ ਹੈ, ਤਿਆਰੀ ਕਰ ਰਹੀ ਹੈ। ਕਿਧਰੇ ਕਿਹਾ ਜਾ ਰਿਹਾ ਕਿ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ, ਉਹਨਾਂ ਦੀ ਵੀ ਜ਼ਿੰਮੇਵਾਰੀ ਲੱਗੀ ਹੈ ਕਿ ਪੰਜਾਬ 'ਚ ਤੁਸੀਂ ਵੀ ਘੱਟੋ ਘੱਟ ਭਾਜਪਾ ਦੀ ਲਾਮਬੰਦੀ ਕਰੋ। ਜੇ ਧਾਰਮਿਕ ਤੌਰ 'ਤੇ ਲੋਕ ਕਿਸੇ ਹਿੱਤ ਦੇ ਲਈ ਜਿਹੜਾ ਹੈਗਾ, ਕਿਸੇ ਵਰਗ ਦੇ ਹਿੱਤ ਦੇ ਲਈ ਕੁਝ ਕੀਤਾ ਗਿਆ, ਇੱਕ ਚੰਗਾ ਸੁਨੇਹਾ, ਪਰ ਇਹਨੂੰ ਰਾਜਨੀਤੀ ਨਾਲ ਜੋੜ ਕੇ ਜੇ ਰਾਜਨੀਤੀ ਕੀਤੀ ਜਾਏਗੀ ਤਾਂ ਅਜਿਹਾ ਹੀ ਸੁਨੇਹਾ ਜਾਏਗਾ ਜਿੱਦਾਂ ਦੂਜੀਆਂ ਧਿਰਾਂ ਵੀ ਕਈ ਇਹੋ ਜਿਹੇ ਮੌਕੇ ਢੂੰਡਦੀਆਂ ਜਿਨ੍ਹਾਂ ਦੇ ਨਾਲ ਵੋਟਾਂ ਵੀ ਹਾਸਲ ਕੀਤੀਆਂ ਜਾ ਸਕਦੀਆਂ ਹੋਣ। ਅਸੀਂ ਉਮੀਦ ਕਰਦੇ ਹਾਂ ਕਿ ਘੱਟੋ ਘੱਟ ਹਰਿਆਣਾ ਦੇ ਮੁੱਖ ਮੰਤਰੀ ਇਸ ਮਾਮਲੇ ਨੂੰ ਰਾਜਨੀਤੀ ਨਾਲ ਜੋੜ ਕੇ ਨਾ ਹੀ ਵੇਖਣਗੇ ਤੇ ਨਾ ਹੀ ਕਰਨਗੇ। ਜੀ
ਜੀ ਸਿੱਧੂ ਸਾਹਿਬ, ਉਧਰ ਗੱਲ ਕੀਤੀ ਜਾਵੇ, ਬੀਤੇ ਦਿਨੀ ਪੰਧੇਰ ਗਰੁੱਪ ਅਤੇ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਹੈ ਦੋਲੀ ਮੀਟਿੰਗ ਹੋਈ ਹੈ ਤੇ ਕਿਹਾ ਜਾ ਰਿਹਾ ਕਿ ਉਹਨਾਂ ਨੇ ਇੱਕ ਫੈਸਲਾ ਲਿਆ ਹੈ ਕਿ ਫਿਊਚਰ ਦੇ ਵਿੱਚ ਜਿਹੜੇ ਵੀ ਉਹਨਾਂ ਦੇ ਵੱਲੋਂ ਆਪਣੀ ਮੰਗਾਂ ਕੀਤੀਆਂ ਜਾਣਗੀਆਂ, ਉਹ ਸਾਂਝੇ ਤੌਰ ਤੇ ਕੀਤੀਆਂ ਜਾਣਗੀਆਂ ਤੇ ਇੱਕ ਦੂਜੇ ਦਾ ਕਾਫੀ ਸਾਥ ਦੇਣਗੇ।
ਦੇਖੋ, ਪਿਛਲੇ ਦਿਨਾਂ ਤੋਂ ਇਹ ਕਾਫੀ ਚਰਚਾ ਰਹੀ ਹੈ ਕਿ ਵੱਖ-ਵੱਖ ਕਿਸਾਨ ਮੋਰਚੇ ਹੈ, ਕਿਸਾਨ ਜਥੇਬੰਦੀਆਂ ਅਲੱਗ-ਅਲੱਗ ਆਪਣਾ ਕੰਮ ਕਰ ਰਹੀਆਂ, ਇਸੇ ਕਰਕੇ ਕਿਸਾਨਾਂ ਦੀ ਮੁੱਦਿਆਂ ਨੂੰ ਲੈ ਕੇ ਸੁਣਵਾਈ ਨਹੀਂ ਹੋ ਰਹੀ। ਐਮ ਐਸ ਪੀ ਦਾ ਮਾਮਲਾ ਹੈ, ਕਿਸਾਨਾਂ ਦੇ ਕਰਜ਼ੇ ਦਾ ਮਾਮਲਾ ਹੈ, ਕਿਸਾਨਾਂ ਦੇ ਕੇਸਾਂ ਦਾ ਮਾਮਲਾ ਹੈ, ਲਖੀਮਪੁਰ ਖੀਰੀ ਦੇ ਮਾਮਲਿਆਂ ਦਾ ਅਜੇ ਤੱਕ ਕੋਈ ਨਿਪਟਾਰਾ ਨਹੀਂ ਹੋਇਆ। ਕਿਸਾਨਾਂ ਦੇ ਬਹੁਤ ਸਾਰੇ ਮੁੱਦੇ ਆ, ਮਾਮਲੇ ਆ, ਜਿਨ੍ਹਾਂ ਨੂੰ ਲੈ ਕੇ ਇਸ ਵੇਲੇ ਲੜਾਈ ਜਿਹੜੀ ਕਿ ਚੱਲ ਰਹੀ ਹੈ। ਆਮ ਕਿਸਾਨ ਦੀ ਇਸ ਗੱਲ ਬਾਰੇ ਰਾਏ ਹੈ ਕਿ ਵੀ ਜਦੋਂ ਵੱਖ-ਵੱਖ ਜਥੇਬੰਦੀਆਂ ਹੋਣਗੀਆਂ ਤਾਂ ਸੁਣਵਾਈ ਘੱਟ ਹੋਵੇਗੀ। ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇੱਕ ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਹੀ ਸੰਯੁਕਤ ਕਿਸਾਨ ਮੋਰਚਾ, ਜਿਹਦੀ ਅਗਵਾਈ ਰਾਜੇਵਾਲ ਕਰ ਰਿਹਾ, ਡਾਕਟਰ ਦਰਸ਼ਨਪਾਲ ਕਰ ਰਿਹਾ, ਇੱਦਾਂ ਹੀ ਜਿਹੜਾ ਹੈਗਾ ਜੋਗਿੰਦਰ ਸਿੰਘ ਉਗਰਾਹਾਂ ਦੂਜੇ ਆਗੂ ਕਰ ਰਿਹਾ, ਤੇ ਦੂਜੇ ਪਾਸੇ ਕਿਸਾਨ ਮਜ਼ਦੂਰ ਜਥੇਬੰਦੀ ਹੈ, ਵੱਡੀ ਜਥੇਬੰਦੀ ਹੈ, ਪਿਛਲੇ ਲੰਬੇ ਸਮੇਂ ਤੋਂ ਪੰਜਾਬ 'ਚ ਕਿਸਾਨਾਂ ਦੇ ਤੇ ਕੌਮੀ ਪੱਧਰ ਦੇ ਹਿੱਤਾਂ ਦੀ ਲੜਾਈ ਲੜਦੀ ਆ ਰਹੀ ਹੈ, ਜਿਹਦੀ ਅਗਵਾਈ ਕਰ ਰਿਹਾ ਸਰਵਣ ਸਿੰਘ ਪੰਧੇਰ।
ਜੀ,
ਸੋ ਸਰਵਣ ਸਿੰਘ ਪੰਧੇਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਕਈ ਘੰਟੇ ਮੀਟਿੰਗ ਕਰਕੇ ਇਸ ਗੱਲ ਤੇ ਸਹਿਮਤੀ ਬਣਾਉਣ ਦਾ ਯਤਨ ਕੀਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਕਿਸਾਨੀ ਅੰਦੋਲਨ ਹੈ ਸਾਂਝੇ ਤੌਰ ਤੇ ਵਿੱਢਿਆ ਜਾਵੇ, ਸਾਂਝੇ ਤੌਰ ਤੇ ਲੜਾਈ ਲੜੀ ਜਾਵੇ। ਇਹਦੀ ਸੰਜੀਦਗੀ ਦਾ ਇੱਥੋਂ ਵੀ ਕਿਧਰੇ ਪਤਾ ਲੱਗਦਾ ਹੈ। ਜਿਹੜੀ ਬਾਹਰ ਜਾਣਕਾਰੀ ਇਹ ਹੈ ਕਿ ਇਹ ਵੀ ਕਿਧਰੇ ਗੱਲ ਆਈ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਪੰਧੇਰ ਸਾਹਿਬ ਦੀ ਜਿਹੜੀ ਜਥੇਬੰਦੀ ਹੈ ਉਹ ਜਿਹੜਾ ਮੰਗਾਂ ਦੇ ਉੱਤੇ, ਜਿਹੜੇ ਮੁੱਦਿਆਂ ਤੇ ਲੜਾਈ ਲੜਨੀ, ਲਿਖਤੀ ਤੌਰ ਤੇ ਵੀ ਉਹਨਾਂ ਵੱਲੋਂ ਆਉਣਾ ਚਾਹੀਦਾ ਤਾਂ ਕਿ ਇੱਕ ਘੱਟੋ ਘੱਟ ਪੱਕਾ ਪ੍ਰੋਗਰਾਮ ਬਣ ਸਕੇ ਕਿ ਇਹਨਾਂ ਮੁੱਦਿਆਂ ਦੇ ਉੱਤੇ ਸਹਿਮਤੀ ਹੋ ਸਕਦੀ ਹੈ। ਤਾਂ ਪੰਧੇਰ ਨੇ ਜਾ ਕੇ ਮੀਡੀਆ 'ਚ ਵੀ ਗੱਲ ਕਹੀ ਹੈ ਕਿ ਅਸੀਂ ਲਿਖਤੀ ਤੌਰ ਤੇ ਵੀ ਸੰਯੁਕਤ ਕਿਸਾਨ ਮੋਰਚਾ ਉਸ ਨੂੰ ਆਪਣੀਆਂ ਗੱਲਾਂ ਲਿਖ ਕੇ ਦਿਆਂਗੇ ਕਿ ਆਹ ਮੁੱਦੇ ਆ ਜਿਨ੍ਹਾਂ ਮੁੱਦਿਆਂ ਤੇ ਅਸੀਂ ਸਾਂਝੇ ਤੌਰ ਤੇ ਲੜਾਈ ਲੜਨ ਦੇ ਲਈ ਤਿਆਰ ਹਾਂ। ਹੁਣ ਅਗਲੇ ਦਿਨਾਂ 'ਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀ ਜਿਹੜੀ ਵੱਡੀ ਮੀਟਿੰਗ ਹੈ, ਜਿਹੜਾ ਉਹਨਾਂ ਦਾ ਹਾਊਸ ਹੈ, ਉਹਦੇ 'ਚ ਕੀਤੀ ਜਾਏਗੀ। ਉਸ ਹਾਊਸ ਦੇ ਵਿੱਚ ਇਹਨਾਂ ਦਾ ਮੁੱਦਾ ਵੀ ਰੱਖਿਆ ਜਾਏਗਾ। ਜੇ ਹਾਊਸ ਪ੍ਰਵਾਨਗੀ ਦੇਗਾ ਤਾਂ ਉਮੀਦ ਕਰਦੇ ਹਾਂ ਕਿ ਦੋ ਵੱਡੇ ਗਰੁੱਪ ਜੀ, ਇੱਕ ਦੀ ਅਗਵਾਈ ਪੰਧੇਰ ਸਾਹਿਬ ਕਰ ਰਹੇ ਆ ਔਰ ਦੂਜਾ ਸੰਯੁਕਤ ਕਿਸਾਨ ਮੋਰਚਾ, ਘੱਟੋ ਘੱਟ ਇਹ ਆਉਣ ਵਾਲੇ ਦਿਨਾਂ 'ਚ ਕਿਸਾਨੀ ਹਿੱਤਾਂ ਲਈ ਸਾਂਝੇ ਤੌਰ ਤੇ ਲੜਾਈ ਲੜਨਗੇ। ਇਹ ਲੱਗਦਾ ਕਿਤੇ ਦੇਸ਼ ਦੇ ਹਿੱਤ ਵਿੱਚ ਹੀ ਹੋਏਗਾ, ਕਿਸਾਨਾਂ ਦੇ ਹਿੱਤ ਵਿੱਚ ਹੀ ਹੋਏਗਾ, ਕਿਉਂਕਿ ਕੇਂਦਰ ਸਰਕਾਰ ਹੋਵੇ, ਪੰਜਾਬ ਸਰਕਾਰ ਹੋਵੇ, ਹਮੇਸ਼ਾ ਇਹ ਗੱਲ ਆਉਂਦੀ ਹੈ ਕਿ ਅਸੀਂ ਕਿਹੜੀ ਧਿਰ ਨਾਲ ਗੱਲ ਕਰੀਏ, ਇੰਨੀਆਂ ਕਿਸਾਨ ਜਥੇਬੰਦੀਆਂ, ਅਸੀਂ ਕਿਸ ਨੂੰ ਗੱਲਬਾਤ ਲਈ ਬੁਲਾਈਏ। ਅਗਰ ਇੱਕ ਪਲੇਟਫਾਰਮ ਬਣੇਗਾ ਤਾਂ ਸਰਕਾਰਾਂ ਚਾਹੇ ਕੇਂਦਰ ਦੀਆਂ ਹੋਣ ਚਾਹੇ ਪੰਜਾਬ ਦੀ ਹੋਵੇ, ਉਹਨਾਂ ਨੂੰ ਵੀ ਕਿਸਾਨ ਆਗੂਆਂ ਨਾਲ ਗੱਲਬਾਤ ਕਰਨੀ ਸੌਖੀ ਰਹੇਗੀ ਔਰ ਕਿਸਾਨ ਜਥੇਬੰਦੀਆਂ ਦਾ ਵੀ ਕਿਤੇ ਦਬਾਅ ਬਣਦਾ ਨਜ਼ਰ ਆਏਗਾ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਖਬਰਾਂ ਦੇ ਨਾਲ ਨਵੇਂ ਪ੍ਰੋਗਰਾਮ ਦੇ ਵਿੱਚ। ਮੈਨੂੰ ਦਿਓ ਇਜਾਜ਼ਤ, ਧੰਨਵਾਦ।